ਜੀ ਮੈਮ, ਤੁਸੀਂ ਅੱਜ ਸਮੱਸਿਆ ਸੁਣ ਰਹੇ ਹੋ ਮਲੋਟ ਹਲਕੇ ਦੀਆਂ, ਲਗਾਤਾਰ ਹਲਕੇ ਦੇ ਵਿੱਚ ਹਾਜ਼ਰੀ ਹੈ, ਤਾਂ ਕੀ ਦੇਖਦੇ ਹੋ ਕਿ ਕਿਸ ਤਰ੍ਹਾਂ ਦੀ ਸਮੱਸਿਆ ਹੱਲ ਹੋਣੀ?
ਦੇਖੋ, ਅਸੀਂ ਅਹ, ਹਮੇਸ਼ਾ ਹੀ ਮੈਂ ਲੋਕਾਂ ਦੇ ਵਿਚਕਾਰ ਵਿਚਰਦੀ ਰਹਿੰਦੀ ਹਾਂ। ਸੋ ਲੋਕਾਂ ਦੀਆਂ ਜਿਹੜੀਆਂ ਨਿੱਜੀ ਸਮੱਸਿਆਵਾਂ ਦੇ ਨਾਲ ਨਾਲ ਸਾਂਝੀਆਂ ਸਮੱਸਿਆਵਾਂ ਹੁੰਦੀਆਂ ਨੇ, ਪਰ ਅੱਜ ਅਸੀਂ ਖਾਸ ਤੌਰ ਤੇ ਜਿਹੜੀਆਂ ਆਉਣ ਵਾਲੀ ਇਲੈਕਸ਼ਨ ਆ, ਉਹਦੇ ਸੰਬੰਧ 'ਚ ਸਾਰੇ ਸਾਡੇ ਹਲਕੇ ਦੇ ਅਹੁਦੇਦਾਰ ਤੇ ਬਲਾਕ ਪ੍ਰਧਾਨ ਇਕੱਠੇ ਹੋਏ ਸੀ, ਜਿਹਦੇ ਸੰਬੰਧ 'ਚ ਅਸੀਂ ਪਿੰਡਾਂ ਦੇ ਮਸਲੇ ਵੀ ਉਹਨਾਂ ਦੇ ਨਾਲ ਸੁਣੇ।
ਜੀ, ਤਾਂ ਮੈਮ, ਲਗਾਤਾਰ ਪੀਣ ਦੇ ਪਾਣੀ ਦੀ ਸਮੱਸਿਆ ਸ਼ਹਿਰ ਦੇ ਵਿੱਚ ਦੇਖਣ ਨੂੰ ਮਿਲੀ ਹੈ, ਗੰਦਾ ਪਾਣੀ ਆ ਰਿਹਾ, ਤਾਂ ਉਸ ਨੂੰ ਲੈ ਕੇ ਕੀ ਅਹ, ਜਿਹੜੀ ਅਧਿਕਾਰੀਆਂ ਨੂੰ ਕੋਈ ਐਡਵਾਈਜ਼ਰੀ ਜਾਰੀ ਕੀਤੀ ਹੈ?
ਮੈਂ ਪਹਿਲਾਂ ਵੀ ਕੁਝ ਦਿਨ ਪਹਿਲਾਂ, ਮੈਂ ਅੱਜ ਬੁਲਾਏ ਵੀ ਆ ਅਧਿਕਾਰੀ, ਇਹਨਾਂ ਨੂੰ ਕਿਹਾ ਸੀ ਕਿ ਹਰ ਵਾਰਡ ਦਾ ਜਿਹੜਾ ਸੈਂਪਲ ਆ, ਉਹ ਚੈੱਕ ਕੀਤਾ ਜਾਵੇ। ਸੋ ਮੈਂ ਦੇਖਦੀ ਹਾਂ ਕਿੰਨੇ ਵਾਰਡ ਚੈੱਕ ਹੋ ਗਏ ਨੇ, ਉਹਦੀ ਰਿਪੋਰਟ ਵੀ ਦੇਖਾਂਗੇ। ਔਰ ਉਸ ਤੋਂ ਬਿਨਾਂ ਅਸੀਂ ਅਹ, ਪੰਜਾਬ ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮਲੋਟ ਦੇ ਸ਼ਹਿਰ ਦੇ ਲਈ ਜੋ ਅਸੀਂ ਪੀਣ ਵਾਲੇ ਪਾਣੀ ਤੇ ਪੈਸਾ ਲਾ ਰਹੇ ਆ, ਉਹ ਸੋਲਾਂ ਕਰੋੜ ਹੁਣ ਹੋਰ ਲਾਉਣ ਜਾ ਰਹੇ ਆ, ਜਿੱਥੇ ਪਾਣੀ ਨਹੀਂ ਪਹੁੰਚਦਾ, ਜਿੱਥੇ ਪਾਣੀ ਮਿਕਸ ਹੋ ਕੇ ਆ ਰਿਹਾ। ਸੋ ਮੈਂ ਫੀਡਬੈਕ ਲੈਣਾ ਚਾਹੁੰਦੀ ਹਾਂ ਆਪਣੇ ਲੋਕਾਂ ਦੀ ਵੀ ਜਿੱਥੇ ਜਿੱਥੇ ਪ੍ਰੋਬਲਮ ਹੈ, ਉਹ ਲਗਾਤਾਰ ਆ ਕੇ ਸਾਨੂੰ ਦੱਸਦੇ ਰਹਿਣ, ਤਾਂ ਕਿ ਅਸੀਂ ਉੱਥੇ ਵੀ ਪਾਈਪਲਾਈਨ ਜਿਹੜੀ ਉਹ ਰਿਪਲੇਸ ਕਰਾ
ਆਮ ਲੋਕਾਂ ਨੂੰ ਕੀ ਅਪੀਲ ਕਰੋਗੇ ਪੰਜਾਬ ਸਰਕਾਰ ਦੀਆਂ ਨੀਤੀਆਂ ਨੂੰ ਲੈ ਕੇ? ਕਿਸ ਤਰ੍ਹਾਂ ਦੀਆਂ ਨੀਤੀਆਂ ਨੇ ਪੰਜਾਬ ਸਰਕਾਰ ਦੀ, ਕੀ ਕੀ ਅਪੀਲ ਰਹਿਣ ਵਾਲੀ ਹੈ?
ਮੈਂ ਆਪਣੇ ਲੋਕਾਂ ਨੂੰ ਇਹੀ ਅਪੀਲ ਕਰਾਂਗੀ ਕਿ ਜਿਸ ਤਰ੍ਹਾਂ ਪੰਜਾਬ ਸਰਕਾਰ ਲੋਕ ਪੱਖੀ ਫੈਸਲੇ ਲੈਂਦੀ ਰਹੀ ਹੈ ਹੁਣ ਤੱਕ ਔਰ ਲੋਕਾਂ ਲਈ ਕੰਮ ਕਰ ਰਹੀ ਹੈ, ਉਹ ਸਾਡਾ ਸਾਥ ਦੇਣ। ਪੰਜਾਬ ਨੂੰ ਤਰੱਕੀ ਦੇ ਰਾਹ ਵੱਲ ਲੈ ਕੇ ਜਾਣਾ ਤਾਂ ਸਾਨੂੰ ਸਾਰਿਆਂ ਨੂੰ ਮਿਲ ਕੇ ਕੰਮ ਕਰਨਾ ਪਊਗਾ। ਸੋ ਸਰਕਾਰ ਦੀਆਂ ਜੋ ਨੀਤੀਆਂ ਨੇ, ਲੋਕਾਂ ਨੂੰ ਚਾਹੀਦਾ ਕਿ ਉਹਦੇ ਨਾਲ ਮਿਲ ਕੇ ਪੰਜਾਬ ਨੂੰ ਇੱਕ ਵਧੀਆ ਸੂਬਾ ਬਣਾਉਣ।